ਬਠਿੰਡਾ ਦੀ ਭੁੱਚੋ ਮੰਡੀ ਦੇ ਵਿੱਚ ਵਿਜੀਲੈਂਸ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਡੀਐਸਪੀ ਦਫ਼ਤਰ ਦੇ ਵਿੱਚ ਤੈਨਾਤ ਏਐਸਆਈ ਰਾਜਕੁਮਾਰ ਨੂੰ ਇੱਕ ਲੱਖ ਦੀ ਰਿਸ਼ਵਤ ਲੈਂਦੇ ਰੰਗੇ ਹੱਥੀ ਵਿਜੀਲੈਂਸ ਨੇ ਕਾਬੂ ਕਰ ਲਿਆ ਹੈ। ਤਾਂ ਪਿੰਡ ਕਲਿਆਣ ਦਾ ਦੱਸ ਦਈਏ ਕਿ ਸਾਬਕਾ sarpanch ਤੇ ਉਸ ਦੇ ਦੋ ਬੇਟਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ, ਤਾਂ ਏਐਸਆਈ ਉਸ ਐਫ ਆਈ ਆਰ ਦੇ ਵਿੱਚੋਂ ਇਹਨਾਂ ਦਾ ਨਾਮ ਹਟਾਉਣ ਦੇ ਲਈ ਰਿਸ਼ਵਤ ਦੀ ਮੰਗ ਕਰਦਾ ਹੈ। ਪੰਜ ਲੱਖ ਰੁਪਏ ਏਐਸਆਈ ਰਾਜਕੁਮਾਰ ਜੋ ਹੈ ਉਹ ਸਾਬਕਾ sarpanch ਦੇ ਕੋਲੋਂ ਮੰਗਦਾ ਹੈ ਕੇਸ ਦੇ ਵਿੱਚੋਂ ਨਾਮ ਹਟਾਉਣ ਦੇ ਲਈ, ਤੇ ਹਾਲਾਂਕਿ ਇਹ ਸੌਦਾ ਜੋ ਸੀ ਉਹ ਦੋ ਲੱਖ ਦੇ ਵਿੱਚ ਤੈਅ ਹੁੰਦਾ ਹੈ, ਜਿਸ ਤੋਂ ਬਾਅਦ ਸਾਬਕਾ sarpanch ਦੀ ਪਤਨੀ ਜੋ ਹੈ ਪਰਮਜੀਤ ਕੌਰ ਇੱਕ ਲੱਖ ਰੁਪਇਆ ਰਿਸ਼ਵਤ ਲੈ ਕੇ ਪਹੁੰਚਦੀ ਹੈ। ਹਾਲਾਂਕਿ ਇਸ ਦੀ ਸ਼ਿਕਾਇਤ ਉਹ ਵਿਜੀਲੈਂਸ ਨੂੰ ਵੀ ਕਰਦੀ ਹੈ ਕਿ ਇਸ ਤਰੀਕੇ ਦੇ ਨਾਲ ਏਐਸਆਈ ਦੇ ਵੱਲੋਂ ਜੋ ਹੈ ਉਹ ਰਿਸ਼ਵਤ ਦੀ ਮੰਗ ਕੀਤੀ ਗਈ ਹੈ ਕੇਸ ਦੇ ਵਿੱਚੋਂ ਨਾਮ ਹਟਾਉਣ ਦੇ ਲਈ। ਤਾਂ ਵਿਜੀਲੈਂਸ ਦੇ ਵੱਲੋਂ ਵੀ ਪੂਰਾ ਦੱਸਦੀ ਹੈ ਕਿ ਟਰੈਪ ਲਾਇਆ ਜਾਂਦਾ ਹੈ, ਜਾਲ ਵਿਛਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪਰਮਜੀਤ ਕੌਰ ਇੱਕ ਲੱਖ ਰੁਪਏ ਰਿਸ਼ਵਤ ਲੈ ਕੇ ਪਹੁੰਚਦੀ ਹੈ। ਤਾਂ ਜਿਵੇਂ ਹੀ ਰਾਜਕੁਮਾਰ ਆਪਣੀ ਗੱਡੀ ਦੇ ਵਿੱਚ ਰਿਸ਼ਵਤ ਵਾਲੇ ਪੈਸੇ ਰੱਖਦਾ ਹੈ, ਤਾਂ ਵਿਜੀਲੈਂਸ ਮੌਕੇ ਤੇ ਹੀ ਏਐਸਆਈ ਰਾਜਕੁਮਾਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਵੱਡੀ ਕਾਰਵਾਈ ਬਠਿੰਡਾ ਦੀ ਭੁੱਚੋ ਮੰਡੀ ਦੇ ਵਿੱਚ, ਜਿੱਥੇ ਡੀਐਸਪੀ ਦਫ਼ਤਰ 'ਚ ਤੈਨਾਤ ਏਐਸਆਈ ਰਾਜਕੁਮਾਰ ਦੇ ਖਿਲਾਫ ਦੱਸਦੀ ਹੈ ਕਿ ਰਿਸ਼ਵਤ ਲੈਂਦੇ ਉਸ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਇੱਕ ਲੱਖ ਰਿਸ਼ਵਤ ਦੇ ਸਮੇਤ ਰਾਜਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ। ਪਿੰਡ ਕਲਿਆਣ ਦੇ ਸਾਬਕਾ sarpanch ਤੇ ਬੇਟਿਆਂ ਦੇ ਖਿਲਾਫ ਜੋ ਐਫ ਆਈ ਆਰ ਦਰਜ ਹੋਈ ਸੀ, ਉਸ ਕੇਸ ਦੇ ਵਿੱਚ ਉਹਨਾਂ ਦਾ ਨਾਮ ਹਟਾਉਣ ਦੇ ਲਈ ਇਹ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਵਿਜੀਲੈਂਸ ਨੂੰ ਸ਼ਿਕਾਇਤ ਪਹੁੰਚਦੀ ਹੈ ਤੇ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਜਾਲ ਵਿਛਾਉਂਦੀ ਹੈ, ਟਰੈਪ ਲਗਾ ਕੇ ਜੋ ਹੈ ਰੰਗੇ ਹੱਥੀ ਏਐਸਆਈ ਰਾਜਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਵਿਜੀਲੈਂਸ ਦਾ ਕਹਿਣਾ ਹੈ, ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੇਕਰ ਡੀਐਸਪੀ ਦੀ ਵੀ ਕੋਈ ਸ਼ਮੂਲੀਅਤ ਆਉਂਦੀ ਹੈ ਜਾਂ ਉਸ ਦੀ ਕੋਈ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਤਾਂ ਡੀਐਸਪੀ ਦੇ ਖਿਲਾਫ ਵੀ ਜੋ ਹੈ ਉਹ ਮੁਕੱਦਮਾ ਦਰਜ ਕੀਤਾ ਜਾਵੇਗਾ, ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਤਾਂ ਡੀਐਸਪੀ ਦਫ਼ਤਰ ਦੇ ਵਿੱਚ ਤੈਨਾਤ ਏਐਸਆਈ ਰਾਜਕੁਮਾਰ ਨੂੰ ਰੰਗੇ ਹੱਥੀ ਰਿਸ਼ਵਤ ਲੈਂਦੇ ਇੱਕ ਲੱਖ ਰੁਪਏ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। ਬਠਿੰਡਾ ਦੇ ਦੱਸਦੀ ਹੈ ਕਿ ਭੁੱਚੋ ਮੰਡੀ ਦਾ ਇਹ ਮਾਮਲਾ ਹੈ, ਜਿੱਥੇ ਵਿਜੀਲੈਂਸ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਭ੍ਰਿਸ਼ਟਾਚਾਰ ਦੇ ਖਿਲਾਫ ਏਐਸਆਈ ਰਾਜਕੁਮਾਰ ਨੂੰ ਦੱਸਦੀ ਹੈ ਕਿ ਗ੍ਰਿਫਤਾਰ ਜੋ ਹੈ ਉਹ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ ਹੈ।